ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤੁਹਾਨੂੰ ਦਿਖਾਈਏ ਇੱਥੇ ਕਿਵੇਂ ਗੈਸ ਸਟੇਸ਼ਨ ਯਾਨੀ ਕਿ ਪੈਟਰੋਲ ਪੰਪ ਤੇ ਆਪ ਹੀ ਪੈਟਰੋਲ ਪਾਉਣਾ ਪੈਂਦਾ ਅਮਰੀਕਾ 'ਚ, ਕੈਨੇਡਾ 'ਚ ਵੀ ਇਹੀ ਹਾਲ ਆ। ਤੇ ਆਜੋ ਫਿਰ ਦਿਖਾਉਂਦੇ ਹਾਂ ਤੁਹਾਨੂੰ। ਪਹਿਲਾਂ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ ਅੰਦਰੋਂ ਜਾ ਕੇ। ਜੇ ਤੁਹਾਡੇ ਕੋਲੇ ਕ੍ਰੈਡਿਟ ਕਾਰਡ ਆ, ਫਿਰ ਤੁਸੀਂ ਇੱਥੇ ਕ੍ਰੈਡਿਟ ਕਾਰਡ ਰਾਹੀਂ ਪੇ ਕਰ ਸਕਦੇ ਹੋ ਤੇ ਤੁਹਾਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈਗੀ। ਤੇ ਨਿਊਜ਼ਲ ਨੂੰ ਇੱਥੇ ਲਾ ਕੇ ਉਸ ਤੋਂ ਬਾਅਦ ਤੁਸੀਂ ਇਹਦਾ ਬਟਨ ਪੁਸ਼ ਕਰ ਦੇਣਾ, ਜਿਹੜਾ ਵੀ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ ਇਹਨਾਂ ਚੋਂ। ਉਧਰਲੀ ਸਾਈਡ ਡੀਜ਼ਲ ਆ ਤੇ ਇੱਧਰ ਪੈਟਰੋਲ ਆ। ਲਾਲ ਦਾ ਮਤਲਬ ਪੈਟਰੋਲ ਆ ਤੇ ਹਰੇ ਦਾ ਮਤਲਬ ਡੀਜ਼ਲ ਆ। ਇੱਥੇ ਗੇਲਣਾਂ ਦੇ ਹਿਸਾਬ ਨਾਲ ਗੈਸ ਮਿਲਦੀ ਆ ਜੀ। ਆਹ ਦੇਖੋ, ਪੈਂਤੀ ਡਾਲਰ ਦੀ ਅੱਠ ਪੁਆਇੰਟ ਪੰਜ ਜਾਣੀ ਕਿ ਗੇਲਣ ਇੰਨੀ ਗੈਸ ਮਿਲੀ ਆ। ਇਹ ਹਿਸਾਬ ਕਿਤਾਬ ਆ ਇੱਥੋਂ ਦਾ, ਇੰਡੀਆ ਵਾਲਾ ਕੰਮ ਨਹੀਂ ਹੈਗਾ। ਉੱਥੇ ਤਾਂ ਆਪਣੇ ਕੋਲੇ ਹਰ ਕੰਮ ਕਰਨ ਨੂੰ ਬੰਦੇ ਨੇ, ਪਰ ਇੱਥੇ ਆਪਦੇ ਆਪ ਹੀ ਕਰਨਾ ਪੈਂਦਾ ਇਹ ਕੰਮ, ਭਾਵੇਂ ਕੋਈ ਅਮੀਰ ਆ ਭਾਵੇਂ ਕੋਈ ਗਰੀਬ ਆ। ਤੇ ਗੱਲਬਾਤ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।